ਧੋ ਕੇ ਤੇ ਕੁੱਕਰ ਨੂੰ ਗਰਮ ਕਰ ਲਿਆ। ਹੁਣ ਗਰਮ ਹੋਏ ਕੁੱਕਰ 'ਚ ਪਾ ਰਹੇ ਹਾਂ ਤੇਲ, ਸਰ੍ਹੋਂ ਦਾ ਤੇਲ ਪਾ ਰਹੇ ਹਾਂ। ਫੇਰ ਪਾਵਾਂਗੇ ਪਹਿਲਾਂ ਜੀਰਾ। ਤੇਲ ਹੋ ਗਿਆ ਗਰਮ, ਹੁਣ ਜੀਰਾ ਪਾਤਾ, ਜੀਰਾ ਚਟਕ ਗਿਆ। ਹੁਣ ਇਹ 'ਚ ਤਿਆਰ ਕੀਤਾ ਹੋਇਆ ਆਪਾਂ ਲਸਣ, ਪਿਆਜ਼, ਅਦਰਕ ਦਾ ਪਾਵਾਂਗੇ।
ਮਸਾਲਾ।
ਤੇ ਟਮਾਟਰ, ਪੰਜ ਟਮਾਟਰ ਪਾਏ ਆ, ਸਬਜ਼ੀ ਵਧੀਆ ਬਣੂਗੀ। ਪਾਇਆ ਪਾਣੀ। ਗਰਮ ਹੋ ਗਿਆ ਦੁੱਧ ਵੀ।
Gas on.
ਤਾਂ ਹੀ ਉਬਲਦਾ।
ਇਹ ਤਾਂ ਵੀ ਚੁੱਪ ਕਰਕੇ ਹੀ ਹੋ ਜਾਂਦਾ ਹੁੰਦਾ, ਪਤਾ ਨਹੀਂ ਲੱਗਦਾ।
ਹਾਂ।
ਜੇ ਖੜੇ ਰਹੋਗੇ ਤਾਂ
ਤਾਂ ਹੀ ਮੇਰਾ ਧਿਆਨ ਤਾਂ ਨਹੀਂ, ਮੈਂ ਇੱਦਾਂ ਹੀ ਕਰ ਦਿੰਦੀ ਹਾਂ। ਬੈਂਗਣ। ਬਣਾਈ ਕੁੱਕਰ 'ਚ, ਪਰ ਅਸੀਂ ਨਾ ਬਣਾਉਂਗੇ ਖੁੱਲ੍ਹੇ 'ਚ ਵੀ, ਮਤਲਬ ਪ੍ਰੈਸ਼ਰ ਨਹੀਂ ਬਣਾਉਣਾ ਇਹਦੇ ਵਿੱਚ, ਵਧੀਆ ਸਬਜ਼ੀ ਨਾ ਬਣ ਜਾਂਦੀ ਹੈ। ਇਹ ਕੁੱਕਰ 'ਚ ਪਤੀਲੇ ਦੀ ਤਰ੍ਹਾਂ ਬਣਾਉਣੀ ਹੈ। ਬਸ ਇਹਨੂੰ ਨਾ ਸਿਮ ਤੇ।
ਤੇ ਅੱਧਾ ਕੁ ਘੰਟਾ ਲੱਗ ਜੂਗਾ।
ਹਾਂ, ਬਸ ਹੋਰ ਕਿਆ। ਧਨੀਆ ਵਗੈਰਾ ਸਭ ਪਾ ਤਾ।
ਪਾਤਾ? ਗਰਮ ਮਸਾਲਾ ਪਾਉਂਦੇ ਨੀ ਤੁਸੀਂ?
ਮੈਂ ਪਾਇਆ ਨਹੀਂ, ਖਾਂਦੀ।
ਹਾਂ।
ਉੱਥੇ ਪਾ ਲਈ।